ਹਾਂਜੀ ਬਾਈ, ਕੱਢ ਲੈਂਦਾ ਤੋਹਫਾ। ਜਿਹੜੇ ਭਰਾ ਕਹਿੰਦੇ ਆ ਮੈਂ ਝੋਟੀ ਚੰਗੀ ਲੈਣੀ ਆ, ਨਵੇਂ ਹਾਣ 'ਚ ਤੇ ਗੋਲ ਸਿੰਗ 'ਚ ਤੇ ਥਣਾਂ ਦੀ ਸਾਫ਼ ਤੇ ਲੈਣੀ ਵੀ ਘਰੇਲੂ ਆ, ਆਹ ਚੱਕੋ ਬਾਈ ਤੋਹਫਾ ਤੁਹਾਡੇ ਵਾਸਤੇ। ਹਜੇ 7-8 ਦਿਨ ਬਾਕੀ ਆ, ਪਹਿਲੇ ਸੂਏ 12.5 ਕਿਲੋ ਦੁੱਧ, ਕੋਈ ਨੁਕਸ ਨਹੀਂ, ਘਰੇਲੂ ਝੋਟੀ ਆ, ਕੱਦ ਕਾਠ ਵਾਲੀ, ਸਿੰਗਾਂ ਦੀ ਕੁੰਡੀ, ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਦੂਰ। ਤੇ ਜਿਵੇਂ ਵਪਾਰੀਆਂ ਵਾਲੀ ਭਾਸ਼ਾ ਅਗਲਾ ਕਹਿੰਦਾ ਹੁੰਦਾ ਵੀ ਹਜੇ ਇਹਨੇ ਤੰਬੂ ਲਾਉਣਾ, ਲੇਵਾ ਤਾਂ ਐ ਹੋਊ ਜਿਵੇਂ ਗਾਂ ਜਰਸੀ ਗਾਂ ਦਾ ਹੁੰਦਾਗਾ। ਹਜੇ ਵੀਰੇ ਇਹਨੇ ਤਿਆਰੀ ਕਰਨੀ ਆ, ਹਜੇ ਥੋੜ੍ਹਾ ਜਿਹਾ ਅਡਰ ਕੁਆਲਿਟੀ ਤਿਆਰ ਕਰੀ ਆ, ਜਗ੍ਹਾ ਦੀ ਪ੍ਰੋਬਲਮ ਕਰਕੇ ਬਾਈ ਵੇਚਦਾਗਾ। ਚਾਰੇ ਥਣਾਂ ਦਾ ਸਾਈਜ਼ ਇੱਕੋ ਜਿਹਾ ਤੇ ਪੂਰੇ ਨਿਖੜਵੇਂ ਗੈਪ ਤੇ ਲੱਗੇ ਹੋਏ ਨੇ। ਪੈਰਾਂ ਪੂਰਾਂ ਦੀ ਸਿੱਧੀ ਤੋਰੇ, ਪਿੱਠ ਪੁੜੇ ਦੀ ਕਿਤੇ ਹੱਥ ਧਰਾ ਨਹੀਂ। ਰੇਟ ਵੀ ਵੀਡੀਓ ਦੇ ਵਿੱਚ ਹੋਊਗਾ, ਵਾਜਬ ਰੇਟ ਆ ਬਾਈ, ਮੁੱਲ ਡੇਢ ਕਰਾ ਲਓ, 1,40,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ ਝੋਟੀ। ਕਿਸੇ ਪਾਸੇ ਹੱਥ ਧਰਾ ਨਹੀਂ, ਕੋਈ ਵੀ ਨੁਕਸ ਨਹੀਂ। ਜੇ ਕਿਸੇ ਭਰਾ ਨੂੰ ਘਰੇਲੂ ਝੋਟੀ ਚਾਹੀਦੀ ਹੈ ਤਾਂ ਕਰ ਲਿਓ ਕੰਟੈਕਟ, ਨੰਬਰ ਉੱਪਰ ਲਿਖ ਦੇਣਾ। ਤੇ ਬਾਕੀ ਬਣੇ ਰਹੋ ਬਾਈ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਪਿਆਰ ਨਾਲ ਹੀ ਆ ਸਾਰਾ ਕੁਝ। ਤੇ ਹਜੇ ਇਹਨੇ 5-4 ਦਿਨਾਂ 'ਚ ਬਾਈ ਇੰਨਾ ਲੇਵਾ ਬਣਾਉਣਾ, ਗੱਲ ਹੀ ਛੱਡ ਦਿਓ। ਤੇ ਜੇ ਕਿਸੇ ਭਰਾ ਨੂੰ ਘਰੇਲੂ ਝੋਟੀ ਚਾਹੀਦੀ ਹੈ ਤਾਂ ਦਵਾ ਦਵ ਕੰਟੈਕਟ ਕਰ ਲਓ। ਸਾਰੇ ਭਰਾਵਾਂ ਦਾ ਧੰਨਵਾਦ।